ਸੁਖਬੀਰ ਬਾਦਲ ਹੋਰਾਂ ਨੇ ਤੇ ਕੈਪਟਨ ਅਮਰਿੰਦਰ ਹੋਰਾਂ ਨੇ ਬਣਕੇ ਮੁੱਖ ਮੰਤਰੀ ਚੰਡੀਗੜ੍ਹ ਵਾਲੇ ਘਰਾਂ ਦੇ ਅੰਦਰੋਂ ਕੁੰਡੇ ਲਾ ਲਏ। ਕਹਿੰਦੇ ਹੁਣ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। 4.75 ਸਾਲਾਂ ਬਾਅਦ ਅਫਸਰ ਕਹਿੰਦੇ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਲੈਣੀਆਂ ਨੇ, ਕੁੰਡੇ ਖੋਲੀਏ। ਖੋਲ ਲੋ ਕਹਿੰਦੇ। ਕੁੰਡੇ ਖੋਲੇ ਪਰ ਦਰਵਾਜ਼ਾ ਖੁੱਲੇ ਨਾ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਮੀਂਹ ਵੀ ਪਏ ਨੇ ਖਾਸੇ, ਚੰਗੇ ਚੋਖੇ ਮੀਂਹ ਪਏ ਨੇ, ਤੇ ਲੱਕੜ ਨਾ ਫੁੱਲ ਗਈ ਹੋਵੇ। ਲੱਕੜ ਵੀ ਨਹੀਂ ਕਹਿੰਦੇ ਫੁੱਲੀ, ਥੱਲੇ ਹੈਗੀ ਹੈ ਜਗ੍ਹਾ ਬਿਰਲ ਹੈਗੀ ਹੈ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ ਚ ਕਿਸੇ ਨੇ ਦੱਸਿਆ ਅਫਸਰ ਨੇ, ਉਹ ਕਹਿੰਦਾ ਜੀ ਬਾਹਰੋਂ ਲਾ ਗਏ ਲੋਕ, ਹੁਣ ਤੁਸੀਂ ਅੰਦਰ ਹੀ ਰਹੋ ਬਸ, ਹੁਣ ਅੰਦਰ ਹੀ ਰਹਿਣਗੇ ਜੀ। ਉਹਨਾਂ ਬਾਹਰੋਂ ਲਾਤਾ ਜਿੰਦਾ, ਤੁਸੀਂ ਪੱਕੇ ਹੀ ਜਿੰਦੇ ਲਾਤੇ ਤੁਸੀਂ। ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਤੁਹਾਨੂੰ। ਮੇਰੀ ਬੇਨਤੀ ਹੈ ਜਗਤਪੁਰੇ ਵਾਲੇ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਤਾਂ ਮੈਂ ਬੇਨਤੀ ਕਰ ਸਕਦਾ, ਜੇ ਤੁਹਾਨੂੰ ਪੈਸੇ ਪੂਸੇ ਦੇਣ ਆਏ ਜਵਾਬ ਨਾ ਦੇ ਦਿਓ, ਲੱਛਮੀ ਨਹੀਂ ਮੋੜੀਦੀ ਹੁੰਦੀ, ਲੈ ਲਿਓ। ਹੱਸਣ ਵਾਲੀ ਕਿਹੜੀ ਗੱਲ ਹੈ, ਤੁਹਾਡੇ ਹੀ ਪੈਸੇ ਨੇ। ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਉਹੀ ਆ ਉਹ ਨੋਟ 100 ਦਾ ਜਿਹਦੇ ਕੋਨੇ ਤੇ ਹਲਦੀ ਲੱਗੀ ਹੋਈ ਹੈ, ਇਹ ਸੰਗਰਾਂਦ ਵੇਲੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਓਏ। ਉਹੀ ਨੇ, ਉਹੀ ਨੇ, ਇਹਨਾਂ ਕੋਲੇ ਗੋਲਕਾਂ ਵਾਲੇ ਨੇ। ਤੁਹਾਡੇ ਵਾਲੇ ਪੈਸੇ ਤੁਹਾਨੂੰ ਹੀ ਦੇ ਜਾਂਦੇ ਨੇ। ਆਈਂ ਕੀਤਾ ਹੜ੍ਹਾਂ 'ਚ, ਹੜ੍ਹਾਂ 'ਚ ਐਂ ਕੀਤਾ ਸੁਖਬੀਰ ਬਾਦਲ ਨੇ, ਐਂ ਗੱਥੀ ਜੀ ਫੜਾਤੀ ਸਰਪੰਚ ਨੂੰ, ਬਾਅਦ 'ਚ ਸਰਪੰਚ ਨੂੰ ਗੱਡੀ 'ਚ ਬਿਠਾ ਕੇ ਕਹਿੰਦਾ ਲੈ ਫੜਾ ਵੀ ਚਲੋ ਹੋ ਗਈ ਫੋਟੋ ਤੇਰੀ, ਚਲ ਸ਼ਾਬਾਸ਼। ਐਂ ਕਰਦੇ ਆ ਇਹ।